ਤੇ ਲਓ ਜੀ, ਅੱਜ ਨਾ ਮੁੱਦਾ ਜਿਹੜਾ ਪਾਕਿਸਤਾਨ ਵਾਲਾ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਸਰਬਜੀਤ ਕੌਰ ਤੇ ਨਾਲ ਹੁਸੈਨ। ਮੇਨ ਗੱਲ, ਜਨਾਨੀ ਕਹਿੰਦੇ ਪਹਿਲਾਂ ਬਾਹਰ ਸੀਗੀ ਦੁਬਈ, ਤੇ ਦੁਬਈ ਦੇ ਵਿੱਚ ਰਿਲੇਸ਼ਨ ਸੀਗੇ ਉਹਦੇ ਨੌ ਸਾਲ ਪਹਿਲਾਂ ਦੇ, ਯਾਨੀ ਇਸ ਟਾਈਮ ਉਹਦੀ ਉਮਰ ਦੱਸੀ ਜਾ ਰਹੀ ਹੈ ਪੰਜਾਹ ਪਲੱਸ ਹਨਾ, ਬਵੰਜਾ ਸਾਲ ਉਮਰ ਦੱਸ ਰਹੀ ਹੈ, ਵੀ ਨੌ ਸਾਲ ਪਹਿਲਾਂ ਲਾ ਲਓ ਬਿਆਲੀ ਕੁ ਸਾਲਾਂ ਦੀ ਹੋਊਗੀ, ਬਿਆਲੀ, ਤੇ ਉਹ ਵੀ ਇੰਨੇ ਕੁ ਦਾ ਹੀ ਆ। ਤੇ ਤਿੰਨ ਵਿਆਹ ਉਹਦੇ ਪਹਿਲਾਂ ਹੋਏ ਵੇ ਆ, ਵਿਦ ਉਹਦੇ ਚਾਈਲਡ ਵੀ ਆ, ਕੁਛ ਜਵਾਕ ਦੱਸ ਜਵਾਕ ਜੱਲੇ ਵੀ ਦੱਸੇ ਜਾਂਦੇ ਆ ਵੀ ਜਵਾਕਾਂ ਜੱਲੇ ਵਾਲਾ ਹੈਗਾ। ਤੇ ਕਿਤੇ ਨਾ ਕਿਤੇ ਨਾ ਇਹ ਮੁੱਦਾ ਆਪਣੇ ਇੰਡੀਆ ਦੇ ਵਿੱਚ ਕਿਉਂ ਵਾਇਰਲ ਹੋਇਆ, ਇਹਦੀ ਮੇਨ ਵਜ੍ਹਾ ਕੀ ਸੀ? ਕਿਉਂਕਿ ਉਹਨੇ ਜਿਹੜਾ ਕਿ ਵੀਜ਼ਾ ਲਿਆ ਨਾ, ਉਹ ਧਾਰਮਿਕ ਭਾਵਨਾ ਦੇ ਨਾਲ ਲਿਆ, ਯਾਨੀ ਕਿ ਦਰਸ਼ਨ ਕਰਨ ਵਾਸਤੇ ਲਿਆ ਸੀ। ਤੇ ਦਰਸ਼ਨਾਂ ਦੀ ਓੜ ਦੇ ਵਿੱਚ ਉਹਨੇ ਇੱਦਾਂ ਦਾ ਕਦਮ ਚੁੱਕਿਆ। ਚਲੋ ਠੀਕ ਹੈ ਯਾਰ, ਵਿਆਹ ਹੁੰਦੇ ਰਹਿੰਦੇ ਆ, ਨੈਸ਼ਨਲ ਵੀ ਇੰਟਰਨੈਸ਼ਨਲ ਵੀ, ਹਰ ਥਾਂ 'ਤੇ ਵਿਆਹ ਹੁੰਦੇ। ਇਹ ਤੋਂ ਵੱਧ ਕੇ ਜਿਹੜੀਆਂ ਦੁਬਈ ਜਾਂ ਹੋਰ ਕਿਤੇ ਵੀ, ਜਿਹੜੀਆਂ ਬਹਿਰੂਨ ਜਾਂ ਇੱਧਰ ਮਲੇਸ਼ੀਆ ਮਲੂਸ਼ੀਆ ਜਿਹੜੀਆਂ ਵੀ ਕੰਟਰੀਆਂ ਹੈਗੀਆਂ ਜਿੱਥੇ ਵੀ ਪੰਜਾਬੀ ਵੱਸਦੇ ਆ, ਤਾਂ ਉਹਨਾਂ ਦੇ ਨਾਲ ਨਾਲ ਪਾਕਿਸਤਾਨੀ ਵੀ ਵੱਸਦੇ ਆ। ਸੋ ਉਹਨਾਂ ਦੇ ਵੀ ਰਿਲੇਸ਼ਨ ਹੁੰਦੇ ਹੀ ਆ ਆਪਸ ਦੇ ਵਿੱਚ, ਮੁੰਡੇ ਕੁੜੀਆਂ ਰਹਿੰਦੀ ਆ, ਉੱਥੇ ਰਹੀ ਜਾਂਦੇ ਆ, ਤੇ ਕਈ ਤਾਂ ਵਿਆਹ ਕਰਵਾ ਕੇ ਵੀ ਰਹੀ ਜਾਂਦੇ ਆ। ਤੇ ਮੇਨ ਮੁੱਦਾ ਇੱਥੇ ਪਤਾ ਕੀ ਉੱਠਦਾ, ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਕਿਹਾ, ਇਹਨਾਂ ਨੂੰ ਕਿਉਂ ਇਹਨਾਂ ਨੇ ਟਾਰਗੇਟ ਕੀਤਾ, ਇੰਨਾ ਜ਼ਿਆਦਾ ਹਾਈਲਾਈਟ ਕੀਤਾ ਇਹ ਮੁੱਦਾ? ਇਹ ਮੇਨ ਵਜ੍ਹਾ ਹੀ ਇਹਦੀ ਇਹ ਰਹੀ ਹੈ ਵੀ ਉਹਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਵੀ ਕੱਲ੍ਹ ਨੂੰ ਕੋਈ ਇੰਡੀਆ ਦੇ ਵਿੱਚ ਜਨਾਨੀ ਇੱਦਾਂ ਦਾ ਕਦਮ ਨਾ ਚੱਕੇ। ਤੇ ਇੰਡੀਅਨ ਸਰਕਾਰ ਨੇ ਤਾਂ ਕਰਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਹੀ ਫੈਸਲਾ ਲਿਆ ਵੀ ਇਕੱਲੀ ਜਨਾਨੀ ਨੂੰ ਅਸੀਂ ਪਾਕਿਸਤਾਨ ਨਹੀਂ ਭੇਜਾਂਗੇ। ਚਲੋ ਠੀਕ ਹੈ ਯਾਰ, ਵਿਆਹ ਕਰਵਾਓ, ਤੁਹਾਡੀ ਮਰਜ਼ੀ ਹੈ, ਪਰ ਕੁਛ ਮਤਲਬ ਉਮਰ ਦਾ ਵੀ ਲਿਹਾਜ਼ ਹੁੰਦਾ ਹੈ ਨਾ। ਹੁਣ ਇਸ ਉਮਰ ਦੇ ਵਿੱਚ ਹਾਸੀਆਂ ਖੇਡੀਆਂ, ਚਲੋ ਠੀਕ ਹੈ ਵੀ ਤੁਸੀਂ ਰਿਲੇਸ਼ਨ ਬਣਾਇਆ ਜਾਂ ਹੋਰ ਕੁਛ ਹੈ, ਤੰਗ ਹੋਣੀ ਹੈ, ਪਰੇਸ਼ਾਨ ਹੋਣੀ ਹੈ, ਜੋ ਵੀ ਹੋਣੀ ਹੈ ਉਹਦੀ ਮਰਜ਼ੀ ਹੋਣੀ ਹੈ, ਜਿੱਥੇ ਮਰਜ਼ੀ ਜਾ ਕੇ ਬਸੇ ਹੈ ਨਾ, ਆਪਾਂ ਤਾਂ ਕਿਸੇ ਦੇ ਲਾਈਫ ਤੋਂ ਕੀ ਲੈਣਾ ਦੇਣਾ ਆ। ਬਟ ਇਹ ਮੁੱਦਾ ਤਾਂ ਕਰਕੇ ਹੀ ਇਹਦੀ ਮੇਨ ਵਜ੍ਹਾ ਹੀ ਇਹ ਰਹੀ ਸੀਗੀ ਵੀ ਉਹਨੇ ਧਾਰਮਿਕ ਭਾਵਨਾਵਾਂ ਦੇ ਨਾਲ ਠੇਸ ਪਹੁੰਚਾਉਣ ਵਾਲੀ ਗੱਲ ਕੀਤੀ ਸੀ, ਵੀ ਦਰਸ਼ਨ ਦੀ ਆੜ ਦੇ ਵਿੱਚ ਗੁਰੂ ਨਾਨਕ ਜਯੰਤੀ 'ਤੇ ਜਾ ਕੇ ਤੇ ਉਹਨੇ ਇਹ ਸਭ ਕੀਤਾ ਹੈ ਨਾ। ਤੇ ਉਹ ਤੋਂ ਬਾਅਦ ਜਿਹੜੀ ਗਲਤੀਆਂ ਹੋਈਆਂ ਵੀ ਉੱਥੋਂ ਫਰਾਰ ਹੋਈ, ਜਥੇ ਦਾ ਜਥੇ ਨੂੰ ਬਦਨਾਮੀ ਹੋਈ ਤੇ ਹੋਰ ਵੀ ਕਈ ਚੀਜ਼ਾਂ ਹੋਈਆਂ ਹੈ ਨਾ। ਤੇ ਤਾਂ ਕਰਕੇ ਇਹ ਮੁੱਦਾ ਇੰਨਾ ਜ਼ਿਆਦਾ ਹਾਈਲਾਈਟ ਹੋ ਗਿਆ। ਨਹੀਂ ਤਾਂ ਬਾਹਰਲੇ ਦੇਸ਼ਾਂ 'ਚ ਲਗਭਗ ਮੈਨੂੰ ਲੱਗਦਾ ਕੁੜੀਆਂ ਜਿਹੜੀਆਂ ਪੰਜਾਬਣਾਂ ਆ, ਵੀਹ ਪਰਸੈਂਟ ਤੀਹ ਪਰਸੈਂਟ ਕੁੜੀਆਂ ਮੈਨੂੰ ਲੱਗਦਾ ਰਿਲੇਸ਼ਨ ਦੇ ਵਿੱਚ ਹੋਣੀਆਂ ਆ, ਤੇ ਉਹ ਜ਼ਿਆਦਾਤਰ ਜਾਂ ਤਾਂ ਪਾਕਿਸਤਾਨੀਆਂ ਦੇ ਨਾਲ ਹੁੰਦੀਆਂ ਜਾਂ ਆਪਣੇ ਇੰਡੀਅਨਸ ਦੇ ਨਾਲ ਹੁੰਦੀਆਂ, ਤੇ ਉਹ ਰਿਲੇਸ਼ਨਾਂ ਦੇ ਵਿੱਚ ਰਹੀ ਜਾਂਦੀਆਂ, ਉੱਥੇ ਵਿਆਹ ਵੀ ਨਹੀਂ ਕਰਵਾਇਆ ਹੁੰਦਾ ਫਿਰ ਵੀ ਰਹੀ ਜਾਂਦੀਆਂ। ਪਰ ਉੱਥੋਂ ਦੇ ਮੁੱਦੇ ਕਿਉਂ ਨਹੀਂ ਚੱਕੇ ਜਾ ਰਹੇ? ਹੁਣ ਕਈ ਕਲਾਕਾਰ ਇਹੋ ਜਿਹੇ ਆ ਜਿਹੜੇ ਆਪਣੀ ਇੰਡੀਆ ਦੀ, ਮੰਨ ਲਓ ਵੀ ਸਾਨੀਆ ਮਿਰਜ਼ਾ ਜਾਂ ਹੋਰ ਕੁਛ ਵੀ ਆ, ਉਹਨਾਂ ਨੇ ਵਿਆਹ ਕਰਵਾਏ ਆ, ਉੱਥੇ ਕਰਵਾਏ ਆ, ਬਟ ਉਹਨਾਂ ਨੇ ਇੱਕ ਲਹਿਜੇ ਨਾਲ ਤੇ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਵਿਆਹ ਕਰਵਾਏ ਆ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਸੀ ਹੈ ਨਾ ਜਿਹੜੀ ਕਿ ਇਹਨਾਂ ਨੇ ਕੀਤੀ ਆ, ਤੇ ਇਹ ਗੱਲਾਂ ਗਲਤ ਨੇ ਇਹਦੇ ਵਿੱਚ। ਹੋਰ ਕੋਈ ਚੱਕਰ ਨਹੀਂ ਆ ਵੀ ਵਿਆਹ ਜਿੱਥੇ ਕਰਵਾਉਣਾ ਅਗਲੇ ਦੀ ਮਰਜ਼ੀ ਯਾਰ, ਜਿੱਥੇ ਰਹਿਣਾ ਅਗਲੇ ਦੀ ਮਰਜ਼ੀ ਆ, ਆਪਾਂ ਕਿਸੇ ਨੂੰ ਕੀ ਕਹਿਣ ਵਾਲੇ ਹੁੰਦੇ ਆ। ਸੋ ਤਾਂ ਕਰਕੇ ਇਹ ਜ਼ਿਆਦਾ ਮੁੱਦਾ ਸੀਗਾ ਜਿਹੜਾ ਜਿਹੜਾ ਉਹ ਵਾਇਲਟ ਹੋ ਗਿਆ।